ਸਤਿ ਸ੍ਰੀ ਅਕਾਲ ਗਾਇਸ ਜੀ, ਕੀ ਹਾਲ ਚਾਲ ਜੇ? ਸਭ ਕੁਝ ਠੀਕ ਠਾਕ, ਕੁਸ਼ਲ ਮੰਗਲ, ਐਵਰੀਥਿੰਗ is okay. ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਵਲੌਗ ਦੇ ਵਿੱਚ। ਪਰਨਾ ਮੇਰਾ ਢਿੱਲਾ ਹੋ ਗਿਆ, ਮੈਨੂੰ ਪਤਾ ਏ, ਥੋੜਾ ਅੱਖਾਂ ਦੇ ਗਾੜੀ ਵੀ ਆਉਂਦਾ। ਕੋਈ ਗੱਲ ਨਹੀਂ, ਪਰਨਾ ਹੁਣ ਸਿੱਧਾ ਬਾਅਦ ਚੋਂ ਕਰਾਂਗੇ। ਤੇ ਆਪਾਂ ਚੱਲੇ ਆਂ ਬੋਤਲ ਲੈ ਕੇ ਪਾਣੀ ਦੀ। ਪੈਲੀਆਂ ਵਗਣ ਦੀਆਂ, ਵੀਰ ਪੈਲੀਆਂ ਵਾਹੁੰਦੇ ਆ ਤੇ ਮੈਂ ਪੱਠੇ ਪੁੱਠੇ ਵੱਢ ਕੇ ਹੁਣ ਤੇ ਚੱਲੇ ਆਂ ਪੈਲੀਆਂ ਵੱਲ। ਫਿਰ ਕੱਦੂ ਕੁੱਦੂ ਕਰਨੇ ਆ, ਟਾਈਮ ਆ ਗਿਆ ਨੇੜੇ, ਮੈਂ ਨਾ ਕਾਲੇ ਕੁਲੇ ਹੋ ਜਾਈਏ ਥੋੜੇ ਜਿਹੇ। ਤੇ ਬਾਕੀ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਖਲੋ ਜਾਓ, ਹਲੇ ਤੇ ਮੇਰਾ ਤਾਂ ਉਦਾਂ ਹੀ ਸਾਹ ਸੁੱਕਣ ਦਿਆ ਜੇ, ਬੋਲਾਂ ਮੈਂ ਕੀ। ਇਹ ਧੁੱਪ ਆਖਰ ਦੀ ਧੁੱਪ ਆ, ਉਹ ਤੋਂ ਆ ਜ਼ਮੀਨ ਵੇਖ ਸਕਦੇ ਹੋ, ਛਾਂ ਛੂੰ ਕੋ ਹੈ ਨਹੀਂ ਇੱਥੇ, ਹਨਾ। ਫਿਰ ਜਾ ਜਾ ਲੈਣ ਦਿਓ ਮੈਨੂੰ, ਜਾ ਕੇ ਮਿਲਦੇ ਆਪਾਂ। कोई बात नहीं गाइस, पहुंच के मिलते हैं, जल्दी पहुंच जाएंगे हम, don't worry. फिर आपको आपसे वार्तालाप वार्तालाप करते हैं, समझ गए ना? ਲੋ ਵੀ ਸਾਢੇ ਤਿੰਨ ਕਿੱਲੇ ਵਗ ਗਏ ਆ ਜਿਹੜੇ ਮੈਂ ਵਾਹੇ ਆ, ਤੇ ਡੇਢ ਕਿੱਲਾ ਰਹਿ ਗਿਆ। ਪੰਜ ਕਿੱਲੇ ਮੈਂ ਵਾਹਤੇ ਆ ਤੇ ਬਾਕੀ ਵੀਰ ਨੇ ਮੇਰੇ ਉਹਨਾਂ ਥਾਂ ਵਾਹਤਾ ਸੀ, ਬਸ ਇਹੋ ਹੀ ਡੇਢ ਕਿੱਲਾ ਰਹਿ ਗਿਆ ਆਉਂਦਾ ਹੁਣ। ਤੇ ਬਾਕੀ ਇੱਕ ਵਾਰੀ ਤੁਹਾਨੂੰ ਉੱਤਰ ਕੇ ਮਾਹੌਲ ਚਾਲ ਜਿਹਾ ਵਿਖਾ ਦਿੰਦੇ। ਹੁਣ ਮੈਂ ਲਾਉਣ ਲੱਗਾ ਡੈਕ, ਗਾਣੇ ਸੁਣ ਸੁਣ ਕੇ ਨਾ ਹੁਣ ਪੂਰੀ ਐ ਲਹਿਰ ਵੱਜੀ ਆ। ਹੁਣ ਡੈਕ ਲਾਉਂਦੇ ਆ, ਗਾਣੇ ਸੁਣਦੇ ਸੁਣਦੇ ਪਾਉਂਦੇ ਆ। ਬਾਕੀ ਵੇਖ ਸਕਦੇ ਹੋ ਤੁਸੀਂ, ਇਹ ਆਪਾਂ ਥੰਬਨੇਲ ਲੈ ਲਾਂਗੇ ਥੋੜੋ ਟਰੈਕਟਰ ਦਾ। ਇਧਰੋਂ ਮਗ ਮੁਗ ਗਿਆ ਆਪਣਾ। ਇਹ ਪੈਲੀਆਂ ਬੜੀਆਂ ਸਖਤ ਆ, ਬੜੀਆਂ ਔਖੀਆਂ ਪੁੱਟੀਆਂ ਜਾਂਦੀਆਂ। ਆਓ ਵੀ ਮਿੱਤਰੋ, ਰਾਤੀ ਆਪਾਂ ਪੈਲੀ ਪੁਲੀ ਵਾਹੁੰਦੇ ਹੋ ਗਏ ਹਾਂ ਲੇਟ, ਜ਼ਿਆਦਾ ਵਲੌਗ ਬਣਾਇਆ ਨਹੀਂ। ਟਰੈਕਟਰ ਤੇ ਤੁਹਾਨੂੰ ਪਤਾ ਆਵਾਜ਼ ਸੁਣਨੀ ਨਹੀਂ ਸੀ ਤੁਹਾਨੂੰ, ਹਨਾ, ਤੇ ਫਿਰ ਵਲੌਗ ਬਣਾਉਣ ਦਾ ਐਡਾ ਕੋਈ ਫਾਇਦਾ ਹੈ ਨਹੀਂ। ਤੇ ਰਾਤੀ ਸਿੱਧਾ ਆਪਾਂ ਨਹਾ ਧੋ ਕੇ ਘਰੋਂ ਤੇ ਆ ਗਏ ਸ਼ਹਿਰ। ਤੇ ਹੁਣ ਜਾਣਾ ਪਹਿਲਾਂ ਟਾਈਲਾਂ ਵਾਲੇ ਵੱਲ, ਜਿਹੜੀਆਂ ਘਰੇ ਟਾਈਲਾਂ ਲੱਗਣੀਆਂ। ਤੇ ਬਾਕੀ ਗੱਡੀ ਇਸ ਟਾਈਮ ਤੇ ਮੈਂ ਕਹਿੰਦਾ ਭੱਠੀ ਬਣੀ ਪਈ, ਭੱਠੀ। ਮੂੰਹ ਤੋਂ ਮੂੰਹ ਦੀ ਹਾਲਤ, ਮੂੰਹ ਦੀ ਸ਼ਕਲ ਵੇਖ ਕੇ ਤੁਸੀਂ ਸਮਝ ਸਕਦੇ ਹੋ ਕੀ ਹਾਲ ਹੁੰਦਾ ਹੋਊਗਾ ਮੇਰਾ। ਏਸੀ ਮੈਂ ਚਲਾਇਆ, ਫੁੱਲ ਹੀ ਚੱਲਣ ਦਿਆ ਜੇ। ਤੇ ਚਲੋ ਕੋਈ ਨਹੀਂ, ਮਾਸਾ ਗੱਡੀ ਗੁੱਡੀ ਠੰਡੀ ਕਰਕੇ ਮਿਲਦੇ ਆ, ਟਾਇਲਾਂ ਟੂਲਾਂ ਵੇਖ ਕੇ ਮਿਲਦੇ ਆ ਤੁਹਾਨੂੰ। ਕਹਿੰਦੀ ਪਈ ਹੈ ਬੈਲਟ ਨਾਲ ਕੀ ਨਹੀਂ ਸੈੱਟ, ਕੰਮ ਨਹੀਂ ਸੈੱਟ ਬੈਲਟ ਨਾਲ?
ਨਹੀਂ।
ਕਿਉਂ?
ਐਵੇਂ।
ਐਵੇਂ ਕੀ? ਬੈਲਟ ਬੈਲਟ ਲਾਈ ਦੀ ਹੁੰਦੀ ਨਾ, ਫਿਰ ਪੁਲਿਸ ਵਾਲੇ ਰੋਕ ਲੈਂਦੇ, ਨਹੀਂ ਤੇ ਜੇ ਨਾ ਲਾਈਏ ਤੇ।
ਲੈ। ਬੱਚਾ ਕਿਉਂ ਨਹੀਂ ਲੋਕ?
ਤੇ ਫਿਰ ਬੱਚਿਆਂ ਕਿਉਂ ਕਿਉਂ ਨਹੀਂ ਰੋਕਦੇ? ਉਹਨਾਂ ਨੇ ਕਹਿਣਾ ਬੱਚੇ ਅੱਗੇ ਬੈਠੇ, ਤੂੰ ਪਿੱਛੇ ਬਹਿ ਜਾ ਫਿਰ, ਨਹੀਂ ਤੇ ਉਹਨੇ ਕਹਿਣਾ ਬੱਚੇ ਅੱਗੇ ਬੈਠੇ, ਬੈਲਟ ਕਿਉਂ ਨਹੀਂ ਲਾਈ? ਫਿਰ ਕਿਹਦੀ ਗੱਲ ਕਰਾਏਂਗੇ ਉਹਨਾਂ ਨਾਲ?
ਮੈਂ ਕਹੂੰਗੀ ਕਿ ਮੰਮਾ ਨੇ ਅੱਗੇ ਬੈਠੇ।
ਹਾਂ, ਚਲੋ ਵੀ ਮਿੱਤਰੋ, ਹੁਣ ਅਸੀਂ ਚੱਲੇ ਘਰੇ। ਟੈਲਾਂ ਅਸੀਂ ਵੇਖ ਲਈਆਂ, ਆ ਗਈਆਂ ਪਸੰਦ ਨੇ ਤੂੰ ਟੈਲਾਂ?
ਆ ਗਈਆਂ ਆ ਗਈਆਂ ਪਸੰਦ। ਤੇ ਚੱਲੀਏ ਹੁਣ ਘਰੇ, ਫਿਰ ਮਿਲਦੇ ਸ਼ਾਮਾਂ ਨੂੰ ਤੁਹਾਨੂੰ। ਓਕੇ, ਮਿਲੋ ਜੀ ਸਾਡੀ ਠਕਰਾਇਨ। ਓ ਮਾਈ ਓ ਹੋ ਹੋ
ਵੀਰਾ ਪੁੱਛਦਾ ਵੀਰਾ ਪੁੱਛਦਾ ਨਾ ਠੀਕ ਹੋ ਗਿਆ, ਆਂਦਾ ਟਾਈਫਾਇਡ ਉੱਪਰ ਲਵਾ ਦੇ ਇਹਨੂੰ।
ਓਏ ਆ ਤੇ ਮੈਂ ਕਿਹਾ ਹੀ ਨਹੀਂ।
ਓ ਉਹ ਵਾਲੀ ਗੱਲ ਨਹੀਂ ਭਾਈ, ਮੈਨੂੰ ਵੀਰ ਹੁਣੇ ਕਹਿੰਦਾ ਟਾਈਫਾਇਡ ਨਹੀਂ ਲਵਾਉਣਾ।
ਨਿੱਕਰ ਪਾ ਛੇਤੀ ਛੇਤੀ, ਨਿੱਕਰ ਪਾ, ਨਿੱਕਰ ਨਿੱਕਰ ਪਾ ਛੇਤੀ ਛੇਤੀ ਨਿੱਕਰ ਪਾ। ਮੇਰੇ ਕੱਪੜਿਆਂ ਦੇ ਕਮੈਂਟ ਨਹੀਂ ਕਰਨਾ, ਕਮੀਜ਼ ਤੇ ਮੈਂ ਦੋ ਰੱਖੀਆਂ ਪੱਕੀਆਂ ਗਰਮੀਆਂ 'ਚ, ਇਹੋ ਹੀ ਪੂਰੇ ਵਾਲਾਂ ਦੀ ਪਾਉਣ ਵਾਲੀ।
ਆਂਦਾ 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 ਆਹ ਕੱਪੜੇ ਡੰਗਰਾਂ ਹੀ ਪਾਉਣ ਨਾ ਚੱਲਾਂ।
ਨਹੀਂ, ਆਹ ਕੱਪੜੇ ਪਾ ਕੇ ਚੱਲਿਆ, ਆਹ ਕੱਪੜੇ ਪਾ ਕੇ ਚੱਲਿਆ। ਜਾਂ ਡਾਈਪਰ ਤੇ ਲਾ ਦੇ ਇੱਕ,
ਨਹੀਂ ਨਹੀਂ, ਬੱਜੇ ਲੱਗਾ ਉਹ ਵੇਲਾ ਕਹਿੰਦਾ ਵੀਰਾ ਫੇਰ ਵੀਰ ਉਹ ਭਰਾ ਬੜਾ ਰਾਹ ਨੂੰ ਘੁੰਮ ਘੁੰਮ ਕੇ ਇਦਾਂ ਰਾਈਡ ਰੂਡਰ ਕਹਿ ਕੂ ਕੇ, ਤੇ ਮੈਂ ਵੀ ਮੈਨੂੰ ਜਿੱਥੋਂ ਤੱਕ ਪਤਾ ਜੀ ਠੀਕ, ਫੇਰ ਫੋਨ ਕਰਕੇ ਪੁੱਛ ਲਓ।
ਨਿਆਣਿਆਂ ਨੂੰ ਕਿਤੇ ਕਾਲੀ ਕੁੜੀ ਆ ਜਾਂਦੀ ਕੋਈ ਘੁੰਮ ਘੁੰਮ ਕੇ।
ਆਂਦੇ ਚੱਲ ਠੀਕ ਹੈ।
ਜਾ ਪਰੇ ਕੋ ਪਰ ਲੈ ਮੁੱਛਾਂ ਕਿੰਨੇ ਕਰਨਾ ਕੁੜਤਾ ਮੈਂ ਪਾ ਠਕਰਾਇਨ ਕੋਈ ਹਾਈ ਭਾਈ ਜਾਂਦਾ। ਆਹ ਪਾ ਕੇ ਚੱਲੇ ਗੰਦੀ ਜੀ ਕਿਵੇਂ ਤੇਰਾ।
ਉਹ ਨਹੀਂ ਭਰਾਵਾ, ਇਹ ਤੇ ਲਾਉਣ ਦਿਆਂ ਤੇਰੇ ਕਰਕੇ ਪਾਲੀ ਹੁਣ ਮਿੰਟੋ ਮਿੰਟੀ।
ਕਿਹੜੇ ਕੱਪੜੇ ਪਾਉਣ ਲੱਗਾ ਫਿਰ?
ਯਾਰ ਵੀਰੇ, ਅੱਜ ਕੱਲ੍ਹ ਦੇ ਬੰਦੇ ਨੇ ਵੀ ਕਹਤਾ ਤੇਰਾ ਪਾਪਾ ਨੇ ਵੀ ਕਹਤਾ ਯਾਰ।
ਨੇ ਗਿਆ ਘਰਦਿਆਂ ਚ ਵਿਖਾ ਨਾ ਢਿੱਡ ਤੇ ਵਿਖਾ, ਕੈਮਰੇ ਵਿਖਾ।
ਨਹੀਂ, ਇਹ ਨਹੀਂ ਖੋਈਦਾ ਨਹੀਂ ਹੁੰਦਾ, ਹੋ ਜਾਂਦਾ ਲਾਈ ਕਹਿੰਦੀ। ਪਾਪਾ ਨੇ ਉਹ ਕੀ ਕੀ ਰੀਚ, ਪਾਪਾ ਨੇ ਰੀਚ ਕਰ ਕਰ ਮਤਲਬ ਪੇਟ ਮਸ ਮਾਰਿਆ ਕਰ, ਮੰਮੀ ਨੇ ਮਾਰਦਾ ਰੋਟੀ ਖਾ ਕੇ।
ਤੇ ਢਿੱਡ ਹਿੱਲਣ ਤਾਂ ਹੈ ਨੀ ਕੁੜੀ ਹੋਣੇ ਤੇ।
ਸਹੀ ਗੱਲ ਗੁਰੂ, ਇੱਕ ਦਿਨ ਅੱਠ ਵਜੇ ਉੱਠਿਆ, ਰੋਟੀ ਰੂਟੀ ਖਾ ਕੇ ਗਿਆਰਾਂ ਵਜੇ ਫੇਰ ਸੌਂ ਗਿਆ।
ਭਾਜੀ ਬਿਜ਼ਨਸ ਹੀ ਬੜਾ ਤਗੜਾ, ਇਹਦੀ ਵੀਡੀਓ ਬੜੀ ਚੱਲੀ ਜਿਹੜਾ ਕਹਿੰਦਾ ਮੈਨੂੰ ਕਿਹਾ ਕਿ ਸਾਡਾ ਬਿਜ਼ਨਸ ਬੜਾ ਤਗੜਾ ਆ। ਜੀ ਉਹ ਬੰਦਾ ਬਿਜ਼ਨਸ ਕਾਹਦੇ ਪੱਟੇ ਪੁੱਟੇ ਪਾਉਣੇ ਹੁੰਦੇ ਨੇ। ਇੱਧਰ ਤੁਹਾਡੀ ਫੂਡ ਫੈਕਟਰੀ ਫੈਕਟਰੀ ਨਹੀਂ ਆਉਂਦੀ, ਬੰਦਾ ਉਹਦਾ ਡਿੱਕਣ ਦਾ ਕਦੋਂ ਆਵੇ ਖਾਈਏ ਤੇ ਘਰੇ ਜਾਈਏ, ਸਵੇਰੇ ਮੱਝਾਂ ਵੀ ਚੋਣੀਆਂ ਇਹਨੇ ਜਾ ਕੇ।
ਜਾ ਯਾਰ, ਤੇਰਾ ਔਖਾ
ਕੀ ਗੱਲ ਤੂੰ ਪਰੇ ਇੱਕ ਉਹ ਪਰੇ ਚਲ ਗਿਆ ਈ।
ਇੱਧਰ ਛੱਡ ਦੇਗਾ ਤੂੰ ਆ ਕੇ।
ਉਹ ਨਹੀਂ ਯਾਰ ਕਹੋ ਛੇਤੀ, ਉਹਨਾਂ ਨੂੰ ਮੱਝ ਨਹੀਂ ਮਿਲਦੀ ਸਵੇਰੇ ਸਵੇਰੇ, ਔਖਾ ਔਖੀ ਮਿਲਦੀ ਆ। ਜਾਂ ਤੂੰ ਕਹਿ, ਤੂੰ ਕਹਿ ਮੇਰੀ ਮੇਰੇ ਇਤਮਾਨ ਰੱਖੋ, ਮੈਂ ਬਾਹਰੋਂ ਆਇਆ, ਕਹਿ ਜਾ ਗਾਓ।
ਤੂੰ ਬਾਅਦ ਚ ਅੱਗੇ ਪਤਾ ਨਹੀਂ ਬਦਨਾਮ ਕਰਦੀ, ਹੁਣ ਹੋਰ ਨਾ ਕਰ ਵਿਚਾਰੀ ਨੂੰ।
ਆ ਗਈ ਵੀ ਫਰੂਟ ਫੈਕਟਰੀ ਇਹਨਾਂ ਦੀ। ਤੁਸੀਂ ਪਾਓ ਸਟ੍ਰਿਕਾ ਪਾਓ, ਮੈਂ ਵਲੌਗ ਬਣਾਉਂਦਾ। ਵੇ ਵੇ ਫੋਨ ਹੁਣ ਕਿੱਥੇ, ਇੱਕ ਦੋ ਲੈ ਆਓ ਤੁਸੀਂ ਮੈਂ ਅੱਗੇ।
ਮਹਾ ਹੀ ਮਹਾ ਹੀ ਫਲ ਲੱਭੇ ਇਹਨਾਂ ਨੂੰ ਹੈ।
ਮਹਾਂ ਹੀ ਆਈ ਫਰੂਟ ਫੈਕਟਰੀ ਤੇ
ਤੂੰ ਰਹਿ ਗਏ, ਤੂੰ ਰਹਿ ਗਏ। ਮਗਰੋਂ ਤੋੜ ਕੇ ਲਿਆਂਦੇ ਜਾਪਦਾ।
ਉਹ ਤੋੜਨ ਚਲ ਗਏ, ਫਰੂਟ ਮੁੱਕ ਗਏ, ਮੰਡੀ ਗਏ ਮੁੜ ਕੇ। ਇਹਨਾਂ ਨੂੰ ਕਹ ਦੋ ਟੋਕਰੇ ਸਟਾਲਿਆ ਕਰੋ ਉਦਾਂ ਹੀ ਛਕੜਾਂ ਦੇ ਕਿਸੇ ਦੇ ਸਸਤੇ ਪੈਣਗੇ ਨਾਲੇ।
ਉਹ ਫਰੂਟ ਇਹਨਾਂ ਥੋੜਾ ਜਿਹਾ ਪਾਇਆ ਗੁਰੂਆ।
ਤੇ ਕਹਦੇ
ਮੁੱਕ ਗਿਆ ਸੀ, ਨਹੀਂ ਦੱਸਿਆ ਤਾਂ ਹੈਗਾ। ਗੁਰੂਆ, ਰਾਤ ਦੇ ਬਾਰਾਂ ਵਜੇ ਕਹਿੰਦਾ ਮੈਂ ਫਰੂਟ
ਰਣਦੀਪ ਢਿੱਡ ਪਿੱਛੇ ਕੀ ਢਿੱਡ ਪਿੱਛੇ ਕਰ, ਢਿੱਡ ਆਉਂਦੇ ਹਾਂ, ਐਪਸ ਸ਼ੋ ਹੋਣੇ ਚਾਹੀਦੇ। ਵੇ ਸ਼ਹਿਰ ਵਾਲਿਆਂ ਨੂੰ ਹੈਗੀ ਫਿਕਰ, ਪਿੰਡ ਵਾਲਿਆਂ ਦੇ ਚਿਹਰੇ ਤਾਂ ਨੂਰ ਹੀ ਉੱਡਿਆ ਪਿਆ ਵੀ ਸਵੇਰੇ ਪੰਜ ਵਜੇ ਉੱਠ ਕੇ ਮੱਝਾਂ ਵੀ ਚੋਣੀਆਂ, ਰਾਤ ਦੇ ਕੁੜੀ ਹੋਵੇ ਇੱਕ ਵੱਜ ਗਿਆ ਇਹਨਾਂ ਨੂੰ ਜਾ ਲੈਂਦੀ ਏ। ਹੁਣ ਹੱਸਿਆ ਮੜਾ ਜਾ, ਕੋਈ ਨਹੀਂ ਸਵੇਰੇ ਮਾਤਾ ਚੜੂ ਆਪੇ ਡੰਗਰ। ਜੀ ਮਿੱਤਰੋ, ਰਾਤੀ ਆਪਾਂ ਘੁੰਮਦੇ ਫਿਰਦੇ ਹੋ ਗਏ ਲੇਟ, ਸਾਨੂੰ ਵੱਜ ਗਏ ਰਾਤ ਦੇ ਇੱਕ ਵੱਜ ਗਿਆ ਸਾਨੂੰ। ਤੇ ਹੁਣ ਟਾਈਮ ਹੋ ਗਿਆ ਦੁਪਹਿਰ ਦੇ ਮੇਰੇ ਖਿਆਲ ਨਾਲ ਤਿੰਨ ਵੱਜ ਗਏ ਕਿ ਦੋ, ਦੋ ਤਿੰਨ ਹੀ ਤਿੰਨ ਵੱਜ ਗਏ ਨੇ, ਤਿੰਨ ਸਾਢੇ ਤਿੰਨ। ਤੇ ਮੈਂ ਹੁਣ ਬੱਦਲ ਬੁੱਦਲ ਜਿਹਾ ਹੋਇਆ, ਇੱਧਰ ਪੱਠੇ ਭਰਨ ਲੱਗੇ ਆ। ਤੇ ਪਹਿਲਾਂ ਪਨੀਰੀ ਵਿੱਚ ਪਾਣੀ ਉਧਰ ਨੂੰ ਪਨੀਰੀ ਵੱਲ ਨੂੰ ਮੂੰਹ ਲੱਗਾ, ਮੈਂ ਕਿਹਾ ਉਹ ਬੰਦ ਕਰ ਆਈਏ, ਫਿਰ ਪੱਠੇ ਭਰਦੇ ਆ। ਕਿਤੇ ਮੀਂਹ ਪੈਂਦਾ, ਬੱਦਲ ਗਰਜ ਜਾਂਦਾ। ਕੀ ਕਹਿੰਦੇ ਆ?
ਆਉਂਦਾ ਨੇ ਮੈਂ ਝਰਲੂ, ਤੂੰ ਕਿੱਧਰ ਤੁਰਿਆ ਆਉਂਦਾ ਮਗਰ? ਉੱਠ ਗਿਆ ਕੁੜੀ?
ਉੱਠ ਗਿਆ ਤੇ
ਇਹ ਦੁਪਹਿਰੇ ਸੁੱਤੇ ਹੁੰਦੇ ਜੇ, ਤੁਹਾਡਾ ਉਹੀ ਹਾਲ।
ਤੇ ਭਰਾ ਰਾਤ ਨੂੰ ਸੁੱਤੇ ਕਿੰਨੇ ਵਜੇ ਸੁੱਤੇ?
ਤੇ ਮੈਂ ਵੀ ਰਾਤੀ ਤੁਹਾਡੇ ਨਾਲ ਹੀ ਆ।
ਕਿੰਨੇ ਵਜੇ ਉੱਠੇ ਸਵੇਰੇ?
ਮੈਂ ਅੱਠ ਵਜੇ
ਅੱਠ ਵਜੇ ਤਾਂ ਮੈਂ ਛੇ ਵਜੇ ਉੱਠਿਆ ਸਵੇਰੇ।
ਛੇ ਵਜੇ ਉੱਠ ਕੇ ਕਰਨ ਦਾ ਇਹ ਝੂਠ ਦੀ ਪੰਡ ਆ।
ਮੈਨੂੰ ਨਹੀਂ ਪਤਾ ਮੈਂ ਤੇ ਮੋ ਘਰੇ ਮੰਮੀ ਨੂੰ ਪੁੱਛ ਲਿਓ।
ਵੇਖਿਆ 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 ਵੇਖਿਆ। ਅੱਛਾ, ਛੇ ਵਜੇ ਉੱਠ ਕੇ ਮੁੜ ਸੁੱਤਾ ਨਹੀਂ?
ਨਹੀਂ ਸੁੱਤਾ, ਪੁੱਛ ਲਓ ਇਹਨੂੰ।
ਹੁਣ ਕਿੰਨੇ ਸੁੱਤਾ ਏ?
ਹੁਣ ਤੇ ਸੁੱਤਾ ਨਹੀਂ, ਅੱਜ ਤੇ ਸੁੱਤਾ ਨਹੀਂ ਹੁਣ।
ਆਓ ਕਹਿੰਦੇ ਆ, ਆ ਕਹਿੰਦੇ ਸੁੱਤਾ।
ਨਹੀਂ ਨਾ, ਹੁਣ ਨਹੀਂ ਸੁੱਤਾ ਭਰਾ, ਹੁਣ ਤੇ ਅਸਲੇ ਘਰੋਂ ਆ ਗਿਆ।
ਆਹੋ ਵਿਆਹ ਵਿਆਹ ਹੋਇਆ। ਤੇਰਾ ਪਰਨਾ ਦੱਸਣ ਦਿਆ ਤੂੰ ਢਿੱਲਾ ਹੋਇਆ, ਪਰਨਾ ਵੇ ਸਾਰਾ ਉੱਤੋਂ ਵੇ। ਨਾਟਕ ਨਾ ਕਰਿਆ ਕਰ ਮੇਰੇ ਸਾਹਮਣੇ, ਉਸਤਾਦ ਨਾ ਬਣਿਆ ਕਰ।
ਉਹ ਨਹੀਂ, ਮੀਂਹ ਪੈ ਜਾਊਗਾ ਯਾਰ, ਪੈ ਜੇ ਤੇ।
ਮੀਂਹ ਪਊਗਾ ਚੱਲਦਾ। ਉੱਠ ਗਿਆ ਕੁੜੀ?
ਉੱਠ ਗਿਆ ਤੇ
ਇਹ ਦੁਪਹਿਰੇ ਸੁੱਤੇ ਹੁੰਦੇ ਜੇ, ਤੁਹਾਡਾ ਉਹੀ ਹਾਲ।
ਤੇ ਭਰਾ ਰਾਤ ਨੂੰ ਸੁੱਤੇ ਕਿੰਨੇ ਵਜੇ ਸੁੱਤੇ?
ਤੇ ਮੈਂ ਵੀ ਰਾਤੀ ਤੁਹਾਡੇ ਨਾਲ ਹੀ ਆ।
ਕਿੰਨੇ ਵਜੇ ਉੱਠੇ ਸਵੇਰੇ?
ਮੈਂ ਅੱਠ ਵਜੇ
ਅੱਠ ਵਜੇ ਤਾਂ ਮੈਂ ਛੇ ਵਜੇ ਉੱਠਿਆ ਸਵੇਰੇ।
ਛੇ ਵਜੇ ਉੱਠ ਕੇ ਕਰਨ ਦਾ ਇਹ ਝੂਠ ਦੀ ਪੰਡ ਆ।
ਮੈਨੂੰ ਨਹੀਂ ਪਤਾ ਮੈਂ ਤੇ ਮੋ ਘਰੇ ਮੰਮੀ ਨੂੰ ਪੁੱਛ ਲਿਓ।
ਵੇਖਿਆ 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 ਵੇਖਿਆ। ਅੱਛਾ, ਛੇ ਵਜੇ ਉੱਠ ਕੇ ਮੁੜ ਸੁੱਤਾ ਨਹੀਂ?
ਨਹੀਂ ਸੁੱਤਾ, ਪੁੱਛ ਲਓ ਇਹਨੂੰ।
ਹੁਣ ਕਿੰਨੇ ਸੁੱਤਾ ਏ?
ਹੁਣ ਤੇ ਸੁੱਤਾ ਨਹੀਂ, ਅੱਜ ਤੇ ਸੁੱਤਾ ਨਹੀਂ ਹੁਣ।
ਆਓ ਕਹਿੰਦੇ ਆ, ਆ ਕਹਿੰਦੇ ਸੁੱਤਾ।
ਨਹੀਂ ਨਾ, ਹੁਣ ਨਹੀਂ ਸੁੱਤਾ ਭਰਾ, ਹੁਣ ਤੇ ਅਸਲੇ ਘਰੋਂ ਆ ਗਿਆ।
ਆਹੋ ਵਿਆਹ ਵਿਆਹ ਹੋਇਆ। ਤੇਰਾ ਪਰਨਾ ਦੱਸਣ ਦਿਆ ਤੂੰ ਢਿੱਲਾ ਹੋਇਆ, ਪਰਨਾ ਵੇ ਸਾਰਾ ਉੱਤੋਂ ਵੇ। ਨਾਟਕ ਨਾ ਕਰਿਆ ਕਰ ਮੇਰੇ ਸਾਹਮਣੇ, ਉਸਤਾਦ ਨਾ ਬਣਿਆ ਕਰ।
ਉਹ ਨਹੀਂ, ਮੀਂਹ ਪੈ ਜਾਊਗਾ ਯਾਰ, ਪੈ ਜੇ ਤੇ।
ਮੀਂਹ ਪਊਗਾ ਚੱਲਦਾ। ਵੇ ਸਾਦੇ ਮਗਰ ਤੇ ਚੈੱਕ ਕਰੋ ਬਦਲ ਕਿੰਨਾ।
ਉਹ ਮੈਂ ਵੀਰੇ ਜਾਂਦਾ ਭਾਈ ਸਟ੍ਰੀਕ ਮੈਚ ਵਧੀਆ ਜੀ ਬੱਦਲ।
ਮਨ ਕਿੱਥੇ ਕਿੱਥੇ ਜਾਂਦਾ ਬਦਲ?
ਆਹ ਵਧੀਆ ਲੱਗਣੇ, ਇਹਦੀ ਭਾਈ ਮੈਂ ਬਣਾਂਗੀ।
ਹਾਂ, ਹੁਣ ਵੈਦਰ ਚੈੱਕ ਕਰੋ। ਜਦੋਂ ਜਦੋਂ ਮੌਨਸੂਨ ਜਿਹਾ ਹੁੰਦਾ ਹੁੰਦਾ ਨਾ ਮੌਸਮ ਜਾਂ, ਪਿੰਡ ਬੜੇ ਘੈਂਟ ਲੱਗਦੇ ਹੁੰਦੇ ਉਦੋਂ।
ਆ ਪੱਠੇ ਉੱਗੇ ਕਿ ਘਾਹ ਏ?
ਪੱਠਿਆਂ ਦੇ ਉੱਤੇ ਐ ਮੀਂਹ ਜਿਹਾ ਪਿਆ ਹੁੰਦਾ। ਪੱਠੇ ਉੱਗ ਪਏ ਆ, ਪਾਣੀ ਦਿੱਤੇ ਹੋ ਗਈ। ਇਹ ਬੀਜਣ ਲੱਗੇ ਸੀ, ਮੈਂ ਪਾਣੀ ਦੇ ਦਿਓ ਇੱਕ ਵਾਰੀ, ਨਾ ਹੋਗੇ ਤੇ ਮੈਂ ਕਿਹਾ ਬੱਤਰ ਦੇ ਬੀਜ ਦਿਓ, ਜੇ ਹੋ ਗਏ ਪਏ ਤੇ ਮੈਂ ਕਿਹਾ ਤੁਹਾਡੇ
ਅੱਛਾ, ਹਾਂ ਨਹੀਂ ਨਹੀਂ, ਬੱਤਰ ਤੇ ਬੀਜਣੇ ਪੈਣੇ ਪਰ ਮਨ ਵੀਰੇ ਉੱਗੇ ਆ ਫਿਰ ਕੀ ਆ, ਮਾਸਾ ਵਿਰਲੇ ਫਿਰ ਕੀ ਆ, ਹੋ ਜਾਣੇ ਆ।
ਉੱਗ ਪਏ ਆ। ਹੋਏ ਨੇ। ਇਹ ਪੈਲੀ ਇਦਾਂ ਦੀ ਭਾਈ, ਇੱਥੇ ਜੋ ਮਰਜ਼ੀ ਕੋ ਬੀਜ ਲਓ, ਜੋ ਮਰਜ਼ੀ ਕਰ ਲਓ, ਜਿੰਨਾ ਮਰਜ਼ੀ ਬੀਜ ਪਾ ਲਓ, ਇੱਥੇ ਨਹੀਂ ਉੱਗਦਾ ਉੱਗਦਾ।
ਇਹ ਅੱਗੇ ਪੈਲੀ ਉਹੋ ਜਿਹੀ ਆ। ਸਹੀ ਗੱਲ ਆਵੇ ਅੱਗੇ ਉਹੋ ਜਿਹੀ ਪੈਲੀ।
ਇਹ ਪਤਾ ਨਹੀਂ ਕੀ ਗੱਲ ਆ।
ਨਹੀਂ, ਆਹ ਬੜੇ ਵਧੀਆ ਉੱਗੇ, ਆਵੇ ਉਧਰ ਕਿੱਡੇ ਘੈਂਟ ਈ ਆਵੇ।
ਆਹੋ, ਉਹ ਵੇ ਕਿੱਡੇ ਘੰਟੇ।
ਚਲ ਆਓ ਉਧਰ ਪਾਣੀ ਲਈਏ। ਉਹ ਦੇ ਭਰਨੇ ਭਰਨੇ ਵੀਰ ਜਾਂਦੇ ਬੜੇ ਚਿਰ ਬਾਅਦ ਗੇੜਾ ਟੋਇਆ ਪਟਾ ਕੇ ਨੀਂਹ ਭਰ ਕੇ ਤੇ ਫੇਰ ਬਣਾਇਆ ਉਹਨੇ, ਬੜੀ ਸਿਰਾ ਲਾਈ ਹੈ ਨਹੀਂ ਮਾਰਾ ਦਾ।
ਚਲੋ ਜਿਹੜਾ ਕੰਮ ਕੁੜੀ ਹੋਵੇ ਆਪਣੇ ਨਾਲ ਸਕਾ ਲਿਓ। ਪਹਿਲੀ ਟੋਆ ਚ ਬੱਚਾ ਬਣਾ ਲਈਏ। ਲਓ ਵੀ ਮਿੱਤਰੋ, ਲਫਾਫਾ ਚੜਾਇਆ, ਮਿਹਨਤ ਕੀਤੀ, ਪੱਠੇ ਪਰ ਲੱਗੇ ਤੇ ਬੱਤੀ ਬੰਦ ਹੋ ਗਈ ਜੇ, ਕਲੋਲ ਹੋ ਗਿਆ।
ਵਾਰ ਵਾਰੀ ਡੱਬਾ ਚੁੱਕ ਲਿਆਉਂਦੇ
ਹੁਣ ਬਾਥਰੂਮ ਚਲਾਉਣ ਨੂੰ ਟੈਲਾਂ ਲੈਂਦੇ ਚ ਬੱਚੇ ਲਾ ਦੇ।
ਇੱਕ, ਜਿਹੜੀਆਂ ਘਰ 'ਚ ਲੱਗਣੀਆਂ ਵੱਡੀਆਂ ਵੱਡੀਆਂ ਉਹ ਚੁੱਕ ਲਿਆਵਾਂਗੇ।
ਉਹ ਭਾਈ ਪਤਾ ਕਿੰਨੇ ਦੀਆਂ ਟੈਲਾਂ ਲੈਂਦੀਆਂ?
ਰਾਤ ਉੱਤੇ ਕਿੰਨਾ ਲੱਗਣ ਡਿਆ
ਸੱਤਰ ਲੱਖ ਦੀਆਂ ਟੈਲਾਂ ਹੀ ਆਈਆਂ। ਮੀਂਹ ਆ ਗਿਆ ਰੇ, ਮੀਂਹ ਆ ਗਿਆ ਜੀ।
ਕਰ ਕਰ ਸੱਤਰ ਲੱਗਦੇ ਪਈ ਆ, ਮੈਨੂੰ ਲੱਗਣ ਡਿਆ। ਚਲੋ ਚੱਲੀਏ ਹੋਰ ਘਰੇ ਭੇਜਾਂਗੇ।
ਮੀਂਹ ਸਵੇਰੇ ਜਾਂ ਤਾਂ ਮੀਂਹ ਆ ਰਿਹਾ ਜਾਂ ਸਾਨੂੰ ਭੁਲੇਖਾ ਪੈ ਰਿਹਾ। ਆ ਗਿਆ ਨਾ?
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਆ ਗਿਆ, ਆ ਗਿਆ, ਮੀਂਹ ਆਇਆ।
ਉਹ ਸਟ੍ਰਿੰਗ ਪਾ ਕੇ ਪੁੱਤ ਦੀ ਕਿਤੇ
ਕਿੰਨੇ ਚਿਰ ਬਾਅਦ ਆਇਆ ਮੀਂਹ? ਉਹ ਕਿੰਨੇ ਬੜੇ ਚਿਰ ਬਾਅਦ ਮੀਂਹ ਪੈਣ ਲੱਗਾ ਕਿਤੇ ਕੁੜੀ ਆ ਵਾ। ਰਸਤਾ ਨਹੀਂ ਬਣ ਗਿਆ ਸੀ ਭਾਈ, ਰਸਤਾ ਨਹੀਂ ਬਣ ਗਿਆ।
ਸਦੀਆਂ ਬੀਤ ਗਈਆਂ ਇਹਨੇ। ਬੜੀ ਵਧੀਆ ਭਾਈ,
ਮੀਂਹ ਪੈਂਦਾ ਸੀ ਲਾਗੇ ਬੰਨੇ ਪੈ ਜਾਂਦਾ ਸੀ ਦੋ ਤਿੰਨ ਕਿਲੋਮੀਟਰ ਪਰੇ, ਇੱਥੇ ਨਹੀਂ ਪੈਂਦਾ। ਏਡੇ ਪਾਪੀ ਲੋਕ ਆ।
ਜ਼ਿਆਦਾ ਪਵੇ ਫੇਰ ਜ਼ਿਆਦਾ ਪਵੇ ਆ ਕਰਾਟੇ ਦਾ ਨਹੀਂ ਪਤਾ, ਬਜਵੇਂ ਪਵੇ ਫੇਰ ਗੱਲ ਆ।
ਸ਼ਰਾਟਾ ਹੋਣਾ ਹੀ ਹੁਣ, ਸ਼ਰਾਟਾ ਹੋਣ ਲੱਗਾ ਜੀ। ਮੀਂਹ ਕਾਣਾ ਮੀਂਹ ਡੇ ਪਈ, ਉਹ ਬੂੰਦਾ ਬਾਰੀ ਹੋਣ ਲੱਗ ਪਈ। ਇਹ ਪਾਇਆ ਆਈ ਲਵ ਮਾਈ ਪਿੰਡ, I love village life, village life ਨਾਲ ਹੀ ਪਾਇਆ ਜੇ, ਨਾਲ ਹੀ ਪਾਇਆ। ਤੇ ਸ਼ਾਇਰੀਆਂ ਨੂੰ ਮਚਾਉਂਦਾ ਹੁਣ
ਗਾਣਾ ਲਾਊਗਾ ਨਾ, ਦੱਸ ਕਿੱਦਾਂ ਸਮਝੇਂਗੀ ਨੀ ਪਿੰਡਾਂ ਦੀਆਂ ਬਾਤਾਂ ਨੂੰ।
ਪਿੰਡਾਂ ਦੀਆਂ ਬਾਤਾਂ ਨੂੰ। ਆਹੋ, ਇਹਨੇ ਐ ਕਹਿਣਾ ਕਿ ਆ ਜਾਈ ਚਾਹ ਤਰ ਲਾਂਗੇ।
ਮੇਰੇ ਨਾਲ ਕੋਈ ਸ਼ਹਿਰੀ ਆੜੀ ਨਹੀਂ, ਮੇਰੇ ਨਾਲ ਕੋਈ ਸ਼ਹਿਰੀ ਆੜੀ ਨਹੀਂ। ਜਾਂ ਮੈਂ ਵਿਆਹ ਚ ਹੋਵੇ ਧਾਰੀ ਦਾ ਨਵਾਂ ਲਾ ਦੂੰਗਾ,
ਤੁਹਾਡੇ ਨਾਲ ਵੀਰ ਜੀ ਸਾਰੇ ਹੀ ਇਹਦੇ।
ਸਾਰੇ ਪਿੰਡ ਦੇ ਹੀ।
ਜਿਹੜਾ ਉਹ ਕਹਿੰਦਾ ਵਾ ਸਾਡੇ ਪਿੰਡ ਨਹੀਂ ਮਿਲਦੀ। ਕੀ ਨਹੀਂ ਮਿਲਦੀ?
ਹਾਂ,
ਅੱਜ ਫਿਰਦੀ ਗਲਾਸ ਚ ਤੂੰ ਪਾਈ। ਇਹ ਕੀ ਕੀ ਨਹੀਂ ਮਿਲਦੀ ਮੈਨੂੰ ਇਹ ਸਾਲਾਂ ਦੀ ਸਾਲੀ ਸ਼ਰਾਬ ਸ਼ਰੂਬ ਆਂਦੇ ਉਦੋਂ
ਸਰਦਾਰ ਭਾਗ ਸਿੰਘ। ਉਹ ਗਲਾਸ ਚ ਕਾਫੀ ਕੂਫੀ, ਹੋਰ ਕੀ? ਪਿੰਡ 'ਚ ਕਾਫੀ ਮਿਲਦੀ ਆ ਮਹਿੰਗੀ ਸਟਾਰਬਕ ਵਾਲੀ।
ਲਿਆ ਬਣਾ ਕੇ ਦਵਾਂ। ਕਿਹੜੀ ਪੀਣੀ? ਕੋਲਡ ਕਾਫੀ ਪੀਣੀ ਹੁੰਦਾ, ਦੂਜੀ ਕੋ ਦੂਜੀ ਪੀਣੀ ਹੁੰਦਾ, ਦੱਸ ਕਿਹੜੀ ਪੀਣੀ?
ਹੂੰ, ਤੂੰ ਤੇ ਸ਼ੈਫ ਆ, ਤੂੰ ਤੇ ਸ਼ੈਫ ਆ।
ਕੋਲਡ ਕਾਫੀ ਤੇ ਬਗੈਰ ਨਾ ਹੀ ਨਹੀਂ ਆਇਆ ਕਿਸੇ ਦਾ। ਦੂਜੀ ਚੱਲ ਕਿਹੜੀ ਪੀਣੀ?
ਕੋਲਡ ਕਾਫੀ ਆਹ ਚੱਲ, ਕੋਲਡ ਕਾਫੀ ਸਵਾਦ।
ਕੈਪੇਚੀਨੋ ਪੀਣੀ ਹੂੰ?
ਹੂੰ, ਉਹ ਮੈਂ ਤੋਂ ਪੀਣਾ, ਮੈਂ ਤੋਂ ਮੋਇਤੋ।
ਕਿਹੜਾ? ਉਹ ਭਰਾ ਸੱਚੀ ਮੋਜ ਤਾਂ ਹੁੰਦਾ ਹੀ। ਕਿਹਨੇ ਪੁੱਛਿਆ ਸੀ ਤੈਨੂੰ?
ਆਹੋ ਪਤਾ।
ਭਾਬੀ ਨੂੰ ਪੁੱਛਿਆ ਸੀ ਅਸੀਂ।
ਬੱਤੀ ਆ ਗਈ ਮੇਰੇ ਖਿਆਲ ਨਾਲ। ਕਿਹੜੀ ਕੁੜੀ ਹੋਵੇ ਪੈਲੀਆਂ 'ਚ ਵੀ ਆ ਕੇ ਤੁਹਾਨੂੰ ਵਾਈਫਾਈ ਚਾਹੀਦੇ ਆ।
ਓਏ ਮੈਂ ਕਿਹਾ ਆਕਾਸ਼ ਨੂੰ ਫੋਨ ਕਰਨਾ ਵਿਚਾਰੇ ਨੂੰ।
ਲਓ ਮਹਾਰਾਜ, ਮਾੜਾ ਮਾੜਾ ਮੀਂਹ ਵੀ ਆ ਗਿਆ, ਬੂੰਦਾ ਬਾਂਦੀ ਹੋ ਗਈ ਹੈ ਤੇ ਮੈਂ ਨਾ ਬੰਬੀ ਵੀ ਚੱਲ ਪਈ ਤੇ ਲਫਾਫੇ ਥਾਣੀ ਜਾਂਦਾ ਪਿਆ ਪਾਣੀ।
ਆ ਕੀ ਲਈ ਓਏ ਓਪੋ? ਆ ਵੀ ਕਿਸੇ ਦਾ
ਮੈਂ ਕਿਹਾ ਭਰ ਦੋ, ਔੜ ਖਤਮ ਕਰ ਦੋ, ਲਾ ਦੋ ਡੱਕੇ। ਕੀ ਕਹਿੰਦਾ
ਕਿਸੇ ਦਾ ਓਪੋ ਕਨੈਕਟ ਹੋ ਗਿਆ ਮੇਰੇ ਨਾਲ।
ਇਹ? ਕੀ ਦਾ ਉੱਪੋ ਉਹਦਾ ਨਾ ਉਧਰ ਹੋਣਾ ਨਾ। ਚਲਾਈ ਜਾ, ਚਲਾਈ ਜਾ, ਕੋਣ ਹੁੰਦਾ ਮੁਕਾ ਦੇ ਨੈਟ ਰਾਤ ਨੂੰ ਵੇਖਣ ਮੂੰਹ ਚੁੱਕ ਲੈ।
ਤੇ ਤੂੰ ਕਿੱਥੇ ਚੱਲਿਆ? ਲੈ ਓਪੋ ਕਨੈਕਟ ਕਰ।
ਤੁਸੀਂ ਕਰ ਲਿਆ ਵਾਈਆਂ।
ਓਏ ਪਾਸਵਰਡ ਮੰਗਣ ਡਿਆ ਓਪੋ।
ਕੱਪੜੇ ਤਾਂ ਤੂੰ ਹੀ ਆ। ਲੈ ਓ ਯਾਰ, ਉਹ ਤੇਰਾ ਕੋਈ ਯਾਰ
ਡੇਰੀ ਫਾਰਮ ਚੱਲਿਆ, ਡੇਰੀ ਡੇਰੀ ਫਾਰਮ ਚੱਲਿਆ।
ਚੁੱਕ ਲਿਆ ਦਾ ਵੀ ਕੱਪੜੇ ਤੂੰ ਹੀ ਬਦਲਣੇ ਤੇ ਸਰੋਂ ਨਹੀਂ ਜੋ ਲੱਤਾਂ ਪੀੜ ਹੋਣ ਲੱਗ ਗਈਆਂ ਖੇਡ ਖੇਡ ਕੇ।
ਉਦੋਂ ਨਾ ਖੇਡਦੇ, ਘੱਟ ਖੇਡ ਲੈਂਦੇ। ਮੈਂ ਤਾਂ ਆਖਿਆ ਚੀਕੂ ਚਾਕੂ, ਮੈਂ ਤਾਂ ਬੜੇ ਟਾਈਮ ਤੇ ਕੈਮਰਾ ਔਨ ਕਰ ਲਿਆ, ਇਹਨੇ ਚੀਕਿਆ ਨਹੀਂ। ਚੀਕ ਚੂਕ ਪੈਂਦਾ ਮਾੜਾ ਜਿਹਾ, ਹੁਣ ਰੌਲਾ ਪਾ ਦੇ।
ਕੈਮਰਾ ਵੇਖ ਕੇ ਚੁੱਪ ਕਰ ਜਾਈਦਾ ਹੁਣ।
ਕੈਮਰਾ ਤੈਨੂੰ ਪਤਾ ਨਹੀਂ ਲੱਗਾ, ਕੈਮਰਾ ਤਾਂ ਬਾਅਦ ਚੋਂ ਪਤਾ ਲੱਗਾ।
ਆਹ ਵੇਲੀ ਦਾ ਗੇਟ ਤੇ ਇੱਥੇ ਖਲੋ ਜਾ ਹੁਣ। ਮੱਝ ਲੱਗ ਨਹੀਂ ਹੁੰਦਾ, ਉਹ ਭਰਾ ਤੁਹਾਨੂੰ ਵੇਖ ਕੇ ਡਰ ਜਾਂਦੀ ਏ।
ਮੈਂ ਤੋ ਆਊਂਗਾ, ਮੈਂ ਤੋ ਆਊਂਗਾ।
ਲੋਕਾਂ ਸਾਰਿਆਂ ਨੂੰ ਲੱਗਦਾ ਸੱਚੀ ਲੱਤਾਂ ਮਾਰਦੀ।
ਨਹੀਂ ਨਹੀਂ ਗਾਇਸ, ਵੀਰੇ ਲੱਤਾਂ ਨਹੀਂ ਜੇ ਮਾਰਦੀ, ਬੜੀ ਕੂਲ ਐਂਡ ਕੂਲ ਗਾਈ ਆ, ਕੂਲ ਮੱਝ ਆ।
ਜਿਹਨੂੰ ਨਹੀਂ ਵੀ ਜਾਣਨਾ ਉਹ ਵੀ ਸਾਨੂੰ ਮੱਝ ਦੇ ਨਾਂ ਤੋਂ ਜਾਣਨ ਲੱਗ ਪਿਆ ਹੁਣ। ਇਹਨਾਂ ਦੀ ਮੱਝ ਉਧਰ ਕੀ ਬਣਿਆ? ਇਹ ਕੀ ਬਣਿਆ ਭੈਣ ਦੀ ਆ ਗਈ ਸਾਡੇ ਕੱਟੇ ਦੀ ਫੀਡ।
ਓ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ? ਓ ਫੀਡ ਗਈ। ਹੋ ਗਾਇਸ, ਪ੍ਰੋਟੀਨ ਗਿਆ ਕਿਤੇ ਦਾ। ਹੋ
ਇਹ ਸਾਡਾ ਡੇਅਰੀ ਫਾਰਮ ਬਣ ਗਿਆ।
ਆਓ, ਮੈਨੂੰ ਕੋਈ ਕਿਸੇ ਨੇ ਕਮੈਂਟ ਕੀਤਾ, ਆਂਦੇ ਕੱਟਾ ਵੱਡਾ ਹੋ ਗਿਆ, ਫਿਰ ਵਿਖਾ ਦਿੰਦੇ ਇਹਨਾਂ ਨੂੰ। ਲਾਈਕ ਕਰਦੇ ਕੱਟੇ ਨੂੰ। ਅੱਜ ਅੱਜ ਸਟਾਕ ਭਰਿਆ ਪਿਆ।
ਜਿਹੜਾ ਕਹਿੰਦਾ ਸੀ ਉਹਨੂੰ ਕਹਿਣਾ ਵੀਰ ਕਾਫ ਸਟਾਰਟਰ ਪਾਈ ਦੀ ਆ, ਕਾਫ ਸਟਾਰਟਰ।
ਕੀ ਪਾਈ ਦੀ ਆ? ਹਾਂ, ਚੈੱਕ ਕਰੋ, ਉਂਤਰੀਆਂ ਉਂਤਰੀਆਂ ਲੈਂਦੇ ਨੇ ਕੁੜੀ ਹੋਵੇ।
ਟੇਢੀ ਕਰਦੇ ਵਿੱਚ ਹੀ।
ਜ਼ੋਰ ਨਾ ਹੈ, ਚੱਜ ਨਾ ਕਰਦੇ। ਹਾਂ, ਕਰ ਗੱਲ, ਬਣ ਗਈ ਨਾ ਗੱਲ। ਚਲੋ ਗਾਇਸ ਵੀਰੇ, ਮਿਲਦੇ ਅਗਲੇ ਵਲੌਗ 'ਚ। ਬਾਕੀ ਕੀ ਕਰਨਾ ਉਹਨੂੰ ਚੈਨਲ ਨੂੰ? ਸ਼ੱਕਰਪਾਰਾ, ਸ਼ੱਕਰਪਾਰਾ ਕਰ ਲਿਓ।
ਦੁਬਾਰਾ।
ਜੇ ਵਧੀਆ ਲੱਗਦਾ ਲਾਈਕ ਕਰਿਓ, ਐ ਵਾਲਾ ਕਮੈਂਟ ਕਰਿਓ ਤੇ ਆਹ ਤਾਂ ਵੀ ਲਾਈਕ ਕਰਿਓ, ਜੇ ਨਹੀਂ ਵਧੀਆ ਲੱਗਾ ਤਾਂ ਵੀ ਸੈਕਰੀਫਾਈਸ ਕਰਿਓ।
ਜੇ ਨਹੀਂ ਵਧੀਆ ਲੱਗਦਾ ਤਾਂ ਵੀ ਲਾਈਕ ਹੀ ਕਰਿਓ।
ਓਕੇ ਬਾਈ ਗਾਇਸ, ਮਿਲਦੇ ਅਗਲੇ ਵਲੌਗ ਦੇ ਵਿੱਚ।